ਹੁਸ਼ਿਆਰਪੁਰ ਦੇ ਵਿੱਚ ਪੁਲਿਸ ਦੇ ਕੀ ਕੀ ਅਰੇਂਜਮੈਂਟਸ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ?
ਐਫ ਐਸ ਟੀ ਦੀ, ਤਿੰਨ ਐਸ ਐਸ ਟੀ ਦੀ ਉਹ ਚੱਲ ਰਹੀਆਂ ਹੈਗੀਆਂ। ਉਸ ਤੋਂ ਇਲਾਵਾ ਜਿੱਦਾਂ ਸਾਰੀ ਸਿਕਿਉਰਿਟੀ ਅਰੇਂਜਮੈਂਟਸ, ਇੰਟਰਸਟੇਟ ਨਾਕਾ ਹੈਗਾ, ਇੰਟਰ ਡਿਸਟ੍ਰਿਕਟ ਨਾਕਾ ਹੈਗਾ, ਫਲੈਗ ਮਾਰਚਜ ਹੈਗੇ, ਖਾਸ ਚੈਕਿੰਗਸ ਹੈਗੀਆਂ, ਜਿਹੜੇ ਟਰਬਲ ਮੇਕਰਸ ਜਿਹੜੇ ਹੈਗੇ ਉਹਨਾਂ ਦੀ ਪ੍ਰੀਵੈਂਟਿਵ ਐਕਸ਼ਨ ਹੈਗਾ, ਜੋ ਵੀ ਸ਼ਰਾਰਤੀ ਅਨਸਰ ਹੈਗੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੁੰਦੀ ਹੈਗੀ ਉਹ ਆਪਾਂ ਕਰ ਰਹੇ ਹੈਗੇ।
ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਅੱਛਾ ਸਰ, ਆਪਾਂ ਇੰਟਰਸਟੇਟ ਦੀ ਗੱਲ ਕਰਦੇ ਹਾਂ। ਇੰਟਰਸਟੇਟ ਤੋਂ ਹਰ ਚੋਣਾਂ ਦੇ ਵਿੱਚ ਹੁੰਦਾ ਵੀ ਕੋਈ ਸ਼ਰਾਬ ਆ ਗਈ, ਨਸ਼ਾ ਆ ਗਿਆ, ਪੈਸਾ ਆ ਗਿਆ।
ਜੀ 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 ਬਿਲਕੁਲ ਬਿਲਕੁਲ
ਸੋ ਉਹਨੂੰ ਤੁਹਾਡਾ ਵੀ ਇੰਟਰਸਟੇਟ ਨਾਲ ਮੇਰੇ ਖਿਆਲ ਕਾਫੀ ਜਿਹੜਾ ਹਨਾ ਏਰੀਆ ਲੱਗਦਾ।
ਜੀ, ਹਾਂਜੀ ਹਾਂਜੀ ਹਾਂ,
ਸੋ ਉਹਨੂੰ ਮੇਨਟੇਨ ਫਿਰ ਤੁਸੀਂ ਕਿੱਦਾਂ ਕਿਸ ਤਰੀਕੇ ਕਰ ਰਹੇ ਹੋ, ਕਿੰਨੀ ਕਿੰਨੀ ਫੋਰਸ ਲੱਗੀ ਹੈ ਜੀ ਉਹ?
ਜਿਵੇਂ ਕਿ ਹਾਂ ਬੜਾ ਯੈਸ, ਜਿਵੇਂ ਆਪਣਾ ਹਿਮਾਚਲ ਦੇ ਨਾਲ ਕਾਫੀ ਬਾਰਡਰ ਲੱਗਦਾ, ਜਿਹਦੇ ਵਿੱਚ ਸਾਡੇ ਗਿਆਰਾਂ ਨਾਕੇ ਹਿਮਾਚਲ ਦੇ ਐਡਜੋਇਨਿੰਗ ਡਿਸਟ੍ਰਿਕਟ, ਆਪਣਾ ਊਨਾ ਵੀ ਲੱਗਦਾ ਹੈਗਾ, ਕਾਂਗੜਾ ਵੀ ਲੱਗਦਾ ਹੈਗਾ, ਨੂਰਪੁਰ ਦਾ ਵੀ ਕੁਛ ਏਰੀਆ ਉੱਥੇ ਲੱਗਦਾ ਹੈਗਾ ਆਪਣਾ।
ਕਾਂਗੜਾ ਵੀ ਲੱਗਦਾ, ਠੀਕ ਹੈ ਜੀ,
ਤੇ ਉਹਦੇ ਟੋਟਲ ਗਿਆਰਾਂ ਨਾਕਾ ਜਿਹੜਾ ਹੈਗਾ ਚੌਵੀ ਸੱਤ ਆਪਣਾ ਉੱਥੇ ਲੱਗਿਆ ਹੋਇਆ ਹੈਗਾ, ਜਿੱਥੇ ਰਾਤ ਦਿਨ ਆਪਣੇ ਪੁਲਿਸ ਮੁਲਾਜ਼ਮ ਉੱਥੇ ਤੈਨਾਤ ਰਹਿੰਦੇ ਹੈਗੇ।
ਠੀਕ ਹੈ ਜੀ।
ਉਹਦੇ ਨਾਲ ਨਾਲ ਜਿਹੜਾ ਆਪਣੇ ਕਾਊਂਟਰ ਪਾਰਟ ਹੈਗੇ ਹਿਮਾਚਲ ਵਾਲੇ, ਉਹਨਾਂ ਨਾਲ ਕੋਆਰਡੀਨੇਸ਼ਨ ਰਹਿੰਦਾ ਹੈਗਾ, ਉਹਨਾਂ ਦੇ ਵੀ ਦੂਸਰੇ ਪਾਸੇ ਨਾਕੇ ਲੱਗੇ ਹੁੰਦੇ ਹੈਗੇ ਤੇ ਮਿਰਰ ਨਾਕਾ ਜਿਹਨੂੰ ਆਪਾਂ ਕਹਿੰਦੇ ਹੈਗੇ। ਤੇ ਇਸ ਕਰਕੇ ਕਿ ਵੀ ਕੋਈ ਇਧਰੋਂ ਉਧਰ ਵੀ ਨਾ ਜਾਏ, ਇਸ ਤਰੀਕੇ ਦੀ ਚੀਜ਼, ਉਧਰੋਂ ਇਧਰ ਵੀ ਨਾ ਆਏ, ਕਿਉਂਕਿ ਉਧਰ ਵੀ ਇਲੈਕਸ਼ਨ ਹੋਣਾ ਹੈਗਾ, ਉਧਰ ਵੀ ਜੇਕਰ ਕੋਈ ਇਧਰੋਂ ਕੋਈ ਇਲੀਗਲ ਸ਼ਰਾਬ ਦੀ ਸਮਗਲਿੰਗ ਹੁੰਦੀ ਹੈਗੀ ਜਾਂ ਕੋਈ ਪੈਸੇ ਦਾ ਮੂਵਮੈਂਟ ਹੁੰਦਾ ਹੈਗਾ ਜਾਂ ਕੋਈ ਲਿਕਰ ਦੀ ਸਮਗ ਮਤਲਬ ਡਰੱਗਸ ਦੀ ਸਮਗਲਿੰਗ ਹੁੰਦੀ ਹੈਗੀ, ਤੇ ਉਹ ਫਿਰ ਉਧਰ ਵੀ ਪ੍ਰੋਬਲਮ ਹੈਗੀ।
ਅੱਛਾ, ਠੀਕ ਹੈ ਜੀ, ਇੱਧਰ ਵੀ ਨਾ ਆਏ, ਠੀਕ ਹੈ ਜੀ।
ਉਹਦੇ ਨਾਲ ਨਾਲ ਜਿਹੜਾ ਆਪਣੇ ਕਾਊਂਟਰ ਪਾਰਟ ਹੈਗੇ ਹਿਮਾਚਲ ਵਾਲੇ, ਉਹਨਾਂ ਨਾਲ ਕੋਆਰਡੀਨੇਸ਼ਨ ਰਹਿੰਦਾ ਹੈਗਾ, ਉਹਨਾਂ ਦੇ ਵੀ ਦੂਸਰੇ ਪਾਸੇ ਨਾਕੇ ਲੱਗੇ ਹੁੰਦੇ ਹੈਗੇ ਤੇ ਮਿਰਰ ਨਾਕਾ ਜਿਹਨੂੰ ਆਪਾਂ ਕਹਿੰਦੇ ਹੈਗੇ। ਤੇ ਇਸ ਕਰਕੇ ਕਿ ਵੀ ਕੋਈ ਇਧਰੋਂ ਉਧਰ ਵੀ ਨਾ ਜਾਏ, ਇਸ ਤਰੀਕੇ ਦੀ ਚੀਜ਼, ਉਧਰੋਂ ਇਧਰ ਵੀ ਨਾ ਆਏ, ਕਿਉਂਕਿ ਉਧਰ ਵੀ ਇਲੈਕਸ਼ਨ ਹੋਣਾ ਹੈਗਾ, ਉਧਰ ਵੀ ਜੇਕਰ ਕੋਈ ਇਧਰੋਂ ਕੋਈ ਇਲੀਗਲ ਸ਼ਰਾਬ ਦੀ ਸਮਗਲਿੰਗ ਹੁੰਦੀ ਹੈਗੀ ਜਾਂ ਕੋਈ ਪੈਸੇ ਦਾ ਮੂਵਮੈਂਟ ਹੁੰਦਾ ਹੈਗਾ ਜਾਂ ਕੋਈ ਲਿਕਰ ਦੀ ਸਮਗ ਮਤਲਬ ਡਰੱਗਸ ਦੀ ਸਮਗਲਿੰਗ ਹੁੰਦੀ ਹੈਗੀ, ਤੇ ਉਹ ਫਿਰ ਉਧਰ ਵੀ ਪ੍ਰੋਬਲਮ ਹੈਗੀ।
ਅੱਛਾ, ਠੀਕ ਹੈ ਜੀ, ਇੱਧਰ ਵੀ ਨਾ ਆਏ, ਠੀਕ ਹੈ ਜੀ। ਦੋਸਤੋ, ਤੁਸੀਂ ਦੇਖ ਰਹੇ ਹੋ babushahi times, ਮੈਂ ਦੀਦਾਰ ਸਿੰਘ ਗੁਰਨਾ ਅੱਜ ਤੁਹਾਡੇ ਨਾਲ ਬਿਲਕੁਲ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਸੋ ਅੱਜ ਆਪਾਂ ਪਹੁੰਚੇ ਹਾਂ ਪੰਜਾਬ ਦੇ ਮਸ਼ਹੂਰ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ। ਹੁਸ਼ਿਆਰਪੁਰ ਲੋਕ ਸਭਾ ਹਲਕਾ ਵੀ ਹੈ। ਸੋ ਇੱਥੇ ਜਿਹੜੀਆਂ ਚੋਣਾਂ ਦੀਆਂ ਤਿਆਰੀਆਂ ਨੇ ਹੁਸ਼ਿਆਰਪੁਰ ਪੁਲਿਸ ਵੱਲੋਂ ਕਿੱਦਾਂ ਕੀਤੀਆਂ ਜਾ ਰਹੀਆਂ ਨੇ, ਕਿੱਦਾਂ ਨਾਕੇਬੰਦੀ ਹੋ ਰਹੀ ਹੈ, ਕਿੱਦਾਂ ਡਰੱਗ ਅਤੇ ਪੈਸੇ ਦੀ ਵਰਤੋਂ ਨੂੰ ਰੋਕਿਆ ਜਾਊਗਾ। ਸੋ ਆਪਣੇ ਮਹਿਮਾਨ ਨੇ ਐਸ ਐਸ ਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਜੀ। ਸੋ ਉਹਨਾਂ ਤੋਂ ਅੱਜ ਆਪਾਂ ਸਾਰੇ ਸਵਾਲ ਜਵਾਬ ਕਰਾਂਗੇ। ਸਰ, ਸਵਾਗਤ ਹੈ ਜੀ babushahi ਦੇ ਵਿੱਚ ਤੁਹਾਡਾ।
Thank you Didar ji, thank you.
Sir, ਸਭ ਤੋਂ ਮੇਰਾ ਪਹਿਲਾ ਤੁਹਾਨੂੰ ਸਵਾਲ ਹੈ ਬਈ ਹੁਸ਼ਿਆਰਪੁਰ ਦੇ ਵਿੱਚ ਪੁਲਿਸ ਦੇ ਕੀ ਕੀ ਅਰੇਂਜਮੈਂਟਸ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ?
ਦੇਖੋ, ਜਿਵੇਂ ਤੁਹਾਨੂੰ ਪਤਾ ਦੀਦਾਰ ਜੀ, ਜਦੋਂ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਚੋਣ ਕੋਡ ਲਾਗੂ ਕਰਦਾ ਹੈਗਾ, model code of conduct announce ਕਰਦਾ ਹੈਗਾ, ਉਸ ਤੋਂ ਬਾਅਦ ਐਜ਼ ਪਰ ਦੀ ਗਾਈਡਲਾਈਨਸ ਜਿਹੜਾ ਹੈਗਾ ਸਾਰੀ ਰੂਲਸ ਇਨਫੋਰਸ ਹੋਣਾ ਸਟਾਰਟ ਹੋ ਜਾਂਦੇ ਹੈਗੇ।
ਜੀ ਜੀ
ਤੇ ਹੁਣ ਜਿਹੜਾ ਹੈਗਾ ਹੁਸ਼ਿਆਰਪੁਰ 'ਚ ਅਸੀਂ ਵੱਖਰੇ ਵੱਖਰੇ ਜਿਹੜੀ ਗਾਈਡਲਾਈਨਸ ਹੈਗੀ, ਉਹਦੇ ਮੁਤਾਬਿਕ ਜਿੱਦਾਂ ਆਪਣੀ ਅੱਜ ਦੇ ਦਿਨ ਐਫ ਐਸ ਟੀ ਟੀਮਸ ਹੈਗੀਆਂ, ਐਸ ਐਸ ਟੀ ਟੀਮਸ ਹੈਗੀਆਂ, ਉਹ ਪੂਰੀ ਕੰਸਟੀਟਿਊਂਸੀ ਵਾਈਜ਼ ਹਰ ਕੰਸਟੀਟਿਊਂਸੀ 'ਚ ਤਿੰਨ ਟੀਮ ਹੁੰਦੀ ਹੈਗੀ ਤੇ ਐਫ ਐਸ ਟੀ ਦੀ ਤਿੰਨ, ਐਸ ਐਸ ਟੀ ਦੀ, ਉਹ ਚੱਲ ਰਹੀਆਂ ਹੈਗੀਆਂ।
ਠੀਕ ਹੈ ਜੀ।
ਉਸ ਤੋਂ ਇਲਾਵਾ ਜਿੱਦਾਂ ਸਾਰੀ ਸਿਕਿਉਰਿਟੀ ਅਰੇਂਜਮੈਂਟਸ, ਇੰਟਰਸਟੇਟ ਨਾਕਾ ਹੈਗਾ, ਇੰਟਰ ਡਿਸਟ੍ਰਿਕਟ ਨਾਕਾ ਹੈਗਾ, ਫਲੈਗ ਮਾਰਚਜ ਹੈਗੇ, ਖਾਸ ਚੈਕਿੰਗਸ ਹੈਗੀਆਂ, ਜਿਹੜੇ ਟਰਬਲ ਮੇਕਰਸ ਜਿਹੜੇ ਹੈਗੇ ਉਹਨਾਂ ਦੀ ਪ੍ਰੀਵੈਂਟਿਵ ਐਕਸ਼ਨ ਹੈਗਾ, ਜੋ ਵੀ ਸ਼ਰਾਰਤੀ ਅਨਸਰ ਹੈਗੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੁੰਦੀ ਹੈਗੀ ਉਹ ਆਪਾਂ ਕਰ ਰਹੇ ਹੈਗੇ।
ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਇਲਾਵਾ ਜਿਹੜਾ ਇਲੀਗਲ ਲਿਕਰ ਸਮਗਲਿੰਗ ਹੈਗੀ ਜਾਂ ਡਰੱਗ ਸਮਗਲਿੰਗ ਹੈਗੀ ਜਾਂ ਹੋਰ ਕੋਈ ਵੀ, ਜਿੱਦਾਂ ਤੁਸੀਂ ਕਰੋ ਪੈਸੇ ਦੀ ਵਰਤੋਂ ਜਾਂ ਕੋਈ ਫ੍ਰੀ ਬੀਜ ਦੀ ਵਰਤੋਂ, ਤੇ ਉਹਦੇ ਸੰਬੰਧ 'ਚ ਵੀ ਜਿਹੜੀ ਚੈਕਿੰਗ ਸਖਤੀ ਨਾਲ ਚੱਲ ਰਹੀ ਹੈਗੀ ਤੇ ਪੂਰੀ ਕਾਨੂੰਨ ਵਿਵਸਥਾ ਬਕਾਇਦਾ ਅੰਡਰ ਕੰਟਰੋਲ ਰੱਖਦੇ ਹੋਏ ਔਰ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਸਾਡੀ ਟੀਮਸ ਦਿਨ ਰਾਤ ਲੱਗੀਆਂ ਹੋਈਆਂ ਹੈਗੀਆਂ।
ਠੀਕ ਹੈ ਜੀ। ਅੱਛਾ ਸਰ, ਆਪਾਂ ਇੰਟਰਸਟੇਟ ਦੀ ਗੱਲ ਕਰਦੇ ਹਾਂ। ਇੰਟਰਸਟੇਟ ਤੋਂ ਹਰ ਚੋਣਾਂ ਦੇ ਵਿੱਚ ਹੁੰਦਾ ਵੀ ਕੋਈ ਸ਼ਰਾਬ ਆ ਗਈ, ਨਸ਼ਾ ਆ ਗਿਆ, ਪੈਸਾ ਆ ਗਿਆ।
ਜੀ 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 ਬਿਲਕੁਲ ਬਿਲਕੁਲ
ਸੋ ਉਹਨੂੰ ਤੁਹਾਡਾ ਵੀ ਇੰਟਰਸਟੇਟ ਨਾਲ ਮੇਰੇ ਖਿਆਲ ਕਾਫੀ ਜਿਹੜਾ ਹਨਾ ਏਰੀਆ ਲੱਗਦਾ।
ਜੀ, ਹਾਂਜੀ ਹਾਂਜੀ ਹਾਂ,
ਸੋ ਉਹਨੂੰ ਮੇਨਟੇਨ ਫਿਰ ਤੁਸੀਂ ਕਿੱਦਾਂ ਕਿਸ ਤਰੀਕੇ ਕਰ ਰਹੇ ਹੋ?
ਜਿਵੇਂ ਕਿ ਹਾਂ ਬੜਾ ਯੈਸ, ਜਿਵੇਂ ਆਪਣਾ ਹਿਮਾਚਲ ਦੇ ਨਾਲ ਕਾਫੀ ਬਾਰਡਰ ਲੱਗਦਾ, ਜਿਹਦੇ ਵਿੱਚ ਸਾਡੇ ਗਿਆਰਾਂ ਨਾਕੇ ਹਿਮਾਚਲ ਦੇ ਐਡਜੋਇਨਿੰਗ ਡਿਸਟ੍ਰਿਕਟ, ਆਪਣਾ ਊਨਾ ਵੀ ਲੱਗਦਾ ਹੈਗਾ, ਕਾਂਗੜਾ ਵੀ ਲੱਗਦਾ ਹੈਗਾ, ਨੂਰਪੁਰ ਦਾ ਵੀ ਕੁਛ ਏਰੀਆ ਉੱਥੇ ਲੱਗਦਾ ਹੈਗਾ ਆਪਣਾ।
ਕਿੰਨੀ ਕਿੰਨੀ ਫੋਰਸ ਲੱਗੀ ਹੈ ਜੀ ਉੱਥੇ? ਕਾਂਗੜਾ ਵੀ ਲੱਗਦਾ, ਠੀਕ ਹੈ ਜੀ।
ਤੇ ਉਹਦੇ ਟੋਟਲ ਗਿਆਰਾਂ ਨਾਕਾ ਜਿਹੜਾ ਹੈਗਾ ਚੌਵੀ ਸੱਤ ਆਪਣਾ ਉੱਥੇ ਲੱਗਿਆ ਹੋਇਆ ਹੈਗਾ, ਜਿੱਥੇ ਰਾਤ ਦਿਨ ਆਪਣੇ ਪੁਲਿਸ ਮੁਲਾਜ਼ਮ ਉੱਥੇ ਤੈਨਾਤ ਰਹਿੰਦੇ ਹੈਗੇ, ਪ੍ਰੋਪਰ ਬੈਰੀਕੇਟਿੰਗ ਦੇ ਨਾਲ, ਸੀਸੀਟੀਵੀ ਕਵਰੇਜ ਦੇ ਨਾਲ।
ਠੀਕ ਹੈ ਜੀ। ਜੀ।
ਜਿਹੜਾ ਹੈਗਾ ਅਸੀਂ ਜਿਹੜਾ ਇੱਕ ਉਪਰਾਲਾ ਕੀਤਾ ਹੈਗਾ ਉਹ ਆਹ ਕੀਤਾ ਹੈਗਾ ਕਿ ਅਸੀਂ ਉਹ ਨਾਕਿਆਂ ਦੀ ਲਾਈਵ ਫੁਟੇਜ ਵੀ ਜਿਹੜਾ ਹੈਗਾ ਆਪਣੇ ਆਫਿਸ 'ਚ ਕੰਟਰੋਲ ਰੂਮ 'ਚ ਮੋਨੀਟਰ ਕਰਦੇ ਹਾਂ। ਹਾਂਜੀ, ਸੀਸੀਟੀਵੀ ਦੇ ਥਰੂ ਕਿ ਉੱਥੇ ਚੈਕਿੰਗ ਕਿਸ ਤਰੀਕੇ ਦੀ ਚੱਲ ਰਹੀ ਹੈਗੀ, ਉਹਦੀ ਪ੍ਰੋਪਰ ਰਿਕਾਰਡਿੰਗ ਹੁੰਦੀ ਹੈਗੀ, ਇੱਥੇ ਲਾਈਵ ਬੰਦਾ ਇੱਕ ਮੋਨੀਟਰ ਵੀ ਕਰਦਾ ਹੈਗਾ ਉਹਨੂੰ, ਤੇ ਉਹ ਉੱਥੇ ਸੋ that ਕਿ ਉਹਦੇ ਨਾਲ ਨਾਲ ਜਿਹੜਾ ਆਪਣੇ ਕਾਊਂਟਰ ਪਾਰਟ ਹੈਗੇ ਹਿਮਾਚਲ ਵਾਲੇ, ਉਹਨਾਂ ਨਾਲ ਕੋਆਰਡੀਨੇਸ਼ਨ ਰਹਿੰਦਾ ਹੈਗਾ।
ਅੱਛਾ ਜੀ, ਓਕੇ ਓਕੇ ਜੀ।
ਉਹਨਾਂ ਦੇ ਵੀ ਦੂਸਰੇ ਪਾਸੇ ਨਾਕੇ ਲੱਗੇ ਹੁੰਦੇ ਹੈਗੇ ਤੇ ਮਿਰਰ ਨਾਕਾ ਜਿਹਨੂੰ ਆਪਾਂ ਕਹਿੰਦੇ ਹੈਗੇ, ਤੇ ਇਸ ਕਰਕੇ ਕਿ ਵੀ ਕੋਈ ਇੱਧਰੋਂ ਉਧਰ ਵੀ ਨਾ ਜਾਏ ਇਸ ਤਰੀਕੇ ਦੀ ਚੀਜ਼, ਉਧਰੋਂ ਇੱਧਰ ਵੀ ਨਾ ਆਏ, ਕਿਉਂਕਿ ਉਧਰ ਵੀ ਇਲੈਕਸ਼ਨ ਹੋਣਾ ਹੈਗਾ, ਉਧਰ ਵੀ ਜੇਕਰ ਕੋਈ ਇੱਧਰੋਂ ਕੋਈ ਇਲੀਗਲ ਸ਼ਰਾਬ ਦੀ ਸਮਗਲਿੰਗ ਹੁੰਦੀ ਹੈਗੀ ਜਾਂ ਕੋਈ ਪੈਸੇ ਦਾ ਮੂਵਮੈਂਟ ਹੁੰਦਾ ਹੈਗਾ ਜਾਂ ਕੋਈ ਲਿਕਰ ਦੀ ਸਮਗ ਮਤਲਬ ਡਰੱਗਸ ਦੀ ਸਮਗਲਿੰਗ ਹੁੰਦੀ ਹੈਗੀ, ਤੇ ਉਹ ਫਿਰ ਉਧਰ ਵੀ ਪ੍ਰੋਬਲਮ ਹੈਗੀ, ਤੇ ਅਬ ਉਧਰੋਂ ਆਪਣੇ ਇੱਧਰ ਆਉਂਦੀ ਤੋਂ ਵੀ ਪ੍ਰੋਬਲਮ ਹੈਗੀ।
ਅੱਛਾ, ਠੀਕ ਹੈ ਜੀ। ਇੱਧਰ ਵੀ ਨਾ ਆਏ, ਠੀਕ ਹੈ ਜੀ। ਬਿਲਕੁਲ ਠੀਕ ਹੈ।
ਤੇ ਉਹ ਦੋਨੋਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਹੈਗਾ ਉਹਨਾਂ ਦੇ ਨਾਲ ਕੋਆਰਡੀਨੇਸ਼ਨ 'ਚ ਆਪਣੇ ਗਿਆਰਾਂ ਨਾਕੇ ਰਾਤ ਦਿਨ ਚੌਵੀ ਘੰਟੇ ਜਿਹੜੇ ਹੈਗੇ ਉੱਥੇ ਕੰਮ ਕਰਦੇ ਹੈਗੇ।
ਠੀਕ ਹੈ।
ਆਹ ਨਾਕੇ ਜਿਹੜੇ ਹੈਗੇ ਇਲੈਕਸ਼ਨ ਦੇ ਜਿਹੜੇ ਬਹੱਤਰ ਘੰਟੇ ਹੋਣਗੇ ਆਪਣੇ, ਉਹ 'ਚ ਹੋਰ ਵੱਧ ਜਾਂਦੇ ਹੈਗੇ, ਹੋਰ ਸਟਰੈਂਥਨ ਹੋ ਜਾਂਦੇ ਹੈਗੇ, ਉੱਥੇ ਫੋਰਸ ਜ਼ਿਆਦਾ ਡਿਪਲੋਏ ਕਰ ਦਿੰਦੇ ਹੈਗੇ ਆਪਾਂ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਸਰ, ਅਗਲਾ ਸਵਾਲ ਹੈ ਜੀ ਵੀ ਇਹ ਇੱਕ ਆਮ ਧਾਰਨਾ ਹੈ ਜੀ ਪੰਜਾਬ ਦੇ ਵਿੱਚ ਵੀ, ਚਲੋ ਸਾਰੀ ਹੈਗੀ ਹੈ, ਵੀ ਪੈਸੇ ਤੇ ਨਸ਼ੇ ਦੀ ਵਰਤੋਂ ਜਿਹੜੀ ਹੈਗੀ ਇਹਦੇ 'ਚ ਹੁੰਦੀ ਹੈ। ਤੁਸੀਂ ਕੁਛ ਨਸ਼ਾ ਫੜਿਆ ਜਾਂ ਇਹਨੂੰ ਕੰਟਰੋਲ ਕਰਨ ਲਈ ਕੀ ਕੀ ਐਫਰਟਸ ਨੇ?
ਦੇਖੋ ਦੀਦਾਰ ਜੀ, ਜਿਹੜੀ ਗੱਲ ਆਮ ਧਾਰਨਾ ਨੂੰ ਹੀ ਖਤਮ ਕਰਕੇ ਜਿਹੜਾ ਹੈਗਾ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣਾ ਹੀ ਸਾਡਾ ਮਕਸਦ ਹੈਗਾ। ਤੇ ਮਾਨਯੋਗ election commission of India the directions ਤੇ ਸੀਓ ਪੰਜਾਬ ਜਿਹੜੇ ਹੈਗੇ, ਪੰਜਾਬ ਨੂੰ ਮੋਨੀਟਰ ਕਰਦੇ ਹੈਗੇ, ਸਾਡੇ ਡੀਜੀਪੀ ਸਾਹਿਬ ਡੇ ਟੂ ਡੇ ਬੇਸਿਸ ਤੇ ਮੀਟਿੰਗਸ ਕਰਦੇ ਹੈਗੇ, ਨਾਲ ਆਪਣੇ ਜਿਹੜੇ ਕੋਆਰਡੀਨੇਟਿੰਗ ਅਫਸਰ ਹੈਗੇ ਉਹ ਏਡੀਜੀ ਸਾਹਿਬ ਹੈਗੇ, ਡੀਆਈਜੀ ਸਾਹਿਬ, ਸਾਰੇ ਜਿਹੜੇ ਹੈਗੇ ਉਹ ਇਸੇ ਚੀਜ਼ ਤੇ ਫੋਕਸ ਹੈਗਾ ਕਿ ਕਿਸੇ ਵੀ ਇੱਕ ਸਿੰਗਲ ਵੋਟਰ ਨੂੰ ਵੀ, ਚਾਹੇ ਉਹ ਪੈਸਾ ਹੋਵੇ, ਚਾਹੇ ਉਹ ਸ਼ਰਾਬ ਹੋਵੇ, ਚਾਹੇ ਉਹ ਡਰੱਗਸ ਹੋਵੇ, ਚਾਹੇ ਕੋਈ ਮਸਲ ਪਾਵਰ ਹੋਵੇ, ਜ਼ੋਰ ਨਾਲ ਦਬਕਾ ਲਾ ਕੇ, ਜਾਂ ਕੋਈ ਫ੍ਰੀ ਬੀਜ ਉਹਨੂੰ ਗਿਫਟ ਵੰਡਣਾ ਹੈਗਾ, ਹੈ ਨਾ ਜੀ, ਕੁਝ ਵੀ ਫ੍ਰੀ ਗਿਫਟ ਵੰਡਣਾ ਜਾਂ ਕਿਸੇ ਵੀ ਤਰੀਕੇ ਨਾਲ ਵੋਟਰ ਨੂੰ ਇਨਫਲੂਐਂਸ ਨਾ ਕੀਤਾ ਜਾ ਸਕੇ, ਇਹਦੇ ਵਾਸਤੇ ਜਿਹੜਾ ਹੈਗਾ ਪ੍ਰੋਪਰ ਚੈਕਿੰਗਸ।
ਹਾਂ, ਇਹ ਵੀ ਇਹ ਵੀ ਇੱਕ ਜ਼ਰੂਰੀ ਇਸ਼ੂ ਹੈ। ਠੀਕ ਹੈ ਜੀ। ਠੀਕ ਹੈ ਜੀ।
ਜਿੱਦਾਂ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਾਡੀ ਹਰ ਕਨਸਟੀਟੂਐਂਸੀ 'ਚ ਤਿੰਨ ਟੀਮਾਂ ਫਲਾਈਂਗ ਸਕੁਐਡਸ ਹੁੰਦੇ ਹੈਗੇ ਹਰ ਕਨਸਟੀਟੂਐਂਸੀ। ਔਰ ਜੇਕਰ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਜੇਕਰ ਆਪਾਂ ਗੱਲ ਕਰੀਏ ਤੇ ਸੱਤ ਕਨਸਟੀਟੂਐਂਸੀ 'ਚ ਪੈਂਦੀ ਹੈਗੀ ਹੁਸ਼ਿਆਰਪੁਰ ਡਿਸਟ੍ਰਿਕਟ ਦੀ ਜੁਰਿਸਡਿਕਸ਼ਨ 'ਚ। ਹਾਲਾਂਕਿ ਹੁਸ਼ਿਆਰਪੁਰ ਜਿਹੜੀ ਆਪਣੀ ਪਾਰਲੀਮੈਂਟਰੀ ਕਨਸਟੀਟੂਐਂਸੀ ਹੈਗੀ, ਉਹਦੇ 'ਚ ਕੁਝ ਪੋਰਸ਼ਨ ਕਪੂਰਥਲਾ ਜ਼ਿਲ੍ਹੇ ਦਾ ਵੀ ਆਉਂਦਾ ਹੈਗਾ, ਕੁਝ ਪੋਰਸ਼ਨ ਬਟਾਲਾ ਜ਼ਿਲ੍ਹੇ ਦਾ ਵੀ ਆਉਂਦਾ ਹੈਗਾ, ਤੇ ਆਪਣਾ ਕੁਝ ਪੋਰਸ਼ਨ ਗੜ੍ਹਸ਼ੰਕਰ ਦਾ ਜਿਹੜਾ ਹੈਗਾ ਉਹ ਅਨੰਦਪੁਰ ਸਾਹਿਬ ਕਨਸਟੀਟੂਐਂਸੀ ਪੈਂਦਾ ਹੈਗਾ। ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਉਹ ਹਰ ਜ਼ਿਲ੍ਹੇ ਵਾਲੇ ਜਿਹੜੇ ਹੈਗੇ ਪੁਲਿਸ ਫੋਰਸ, ਉਹ ਆਪਣੇ ਜ਼ਿਲ੍ਹੇ 'ਚ ਕਨਸਟੀਟੂਐਂਸੀ ਵਾਈਜ਼ ਤਿੰਨ ਤਿੰਨ ਫਲਾਈਂਗ ਸਕੁਐਡ ਟੀਮਸ, ਤਿੰਨ static surveillance team S S T, ਉਹ ਅਲੱਗ-ਅਲੱਗ ਸ਼ਿਫਟਾਂ 'ਚ, ਮਤਲਬ ਹਰ ਕਨਸਟੀਟੂਐਂਸੀ ਵਿੱਚ ਛੇ ਟੀਮਾਂ ਹੋ ਗਈਆਂ ਜਿਹੜੀ ਮੋਬਾਈਲ ਰਹਿੰਦੀ ਹੈਗੀ ਪਰ ਕਨਸਟੀਟੂਐਂਸੀ, ਜਿਹਦਾ ਕੰਮ ਹੈਗਾ ਆਈ ਚੈੱਕ ਕਰਨਾ ਕਿ ਵੀ ਕਿੱਥੇ ਵੀ ਕੋਈ ਸਸਪੀਸ਼ੀਅਸ ਗੱਡੀ, ਕੋਈ ਬੰਦਾ, ਕੋਈ ਐਕਟੀਵਿਟੀ ਇਸ ਤਰੀਕੇ ਦੀ ਨਹੀਂ ਚੱਲ ਰਹੀ ਹੈਗੀ ਜਿਹਦੇ ਵਿੱਚ ਕੋਈ ਕਿਸੇ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ।
ਓਕੇ, ਠੀਕ ਹੈ। ਠੀਕ ਹੈ ਜੀ।
ਦੂਸਰੀ ਜਿਹੜੀ ਗੱਲ ਹੈਗੀ ਉਹ ਹੈਗੀ ਕਿ ਇਹਦੇ ਨਾਲ ਨਾਲ ਅਸੀਂ ਉਹ ਵੀ ਮਾਰਕਿੰਗ ਕਰਦੇ ਹਾਂ, ਜਿੱਦਾਂ ਮੰਨ ਲਓ ਕਿੱਥੇ ਕੋਈ ਬਸਤੀ ਹੋ ਗਈ, ਕਿੱਥੇ ਕੋਈ ਕਮਜ਼ੋਰ ਏਰੀਆ, ਗਰੀਬ ਏਰੀਆ ਹੋ ਗਿਆ, ਜਿੱਥੇ ਲੋਕਾਂ ਨੂੰ ਵਾਕਈ ਸ਼ਰਾਬ ਵੰਡ ਕੇ ਜਾਂ ਪੈਸਾ ਵੰਡ ਕੇ ਇਨਫਲੂਐਂਸ ਕੀਤਾ ਜਾ ਸਕਦਾ ਹੈਗਾ, ਉਹਨਾਂ ਦੀ ਅਸੀਂ ਮਾਰਕਿੰਗ ਕੀਤੀ ਹੁੰਦੀ ਹੈਗੀ, ਜਿਹਨੂੰ ਅਸੀਂ ਵਲਨਰੇਬਲ ਏਰੀਆ ਕਹਿੰਦੇ ਹੈਗੇ।
ਠੀਕ ਹੈ। ਓਕੇ। ਠੀਕ ਹੈ।
ਤੇ ਉਹ ਵਲਨਰੇਬਲ ਏਰੀਆ 'ਚ ਕੌਨਫੀਡੈਂਸ ਬਿਲਡਿੰਗ ਮੇਜਰਸ ਹੁੰਦੇ। ਉੱਥੇ ਸਾਡੇ ਪੈਰਾਮਿਲਟਰੀ ਫੋਰਸ ਦੇ ਨਾਲ, ਜਿੱਦਾਂ ਆਪਣੇ ਕੋਲੇ ਬੀਐਸਐਫ ਦੀ ਇੱਕ ਕੰਪਨੀ ਆਈ ਵੀ ਹੈਗੀ, ਉਹਨਾਂ ਦੇ ਨਾਲ ਜਾ ਕੇ, ਜ਼ਿਲ੍ਹਾ ਪੁਲਿਸ ਦੇ ਅਧਿਕਾਰੀ ਨਾਲ ਜਾ ਕੇ, ਸਿਵਲ ਡਿਪਾਰਟਮੈਂਟ ਦੇ ਜਿਹੜੇ ਏਆਰਓਜ਼ ਹੈਗੇ ਉਹ ਨਾਲ ਜਾ ਕੇ, ਤੇ ਉਹ ਉੱਥੇ ਉਹਨਾਂ ਲੋਕਾਂ ਨੂੰ ਸੁਚੇਤ ਕਰਦੇ ਹੈਗੇ ਇਹਦੇ ਬਾਰੇ, ਉਹਨਾਂ ਨੂੰ ਅਵੇਅਰ ਕਰਦੇ ਹੈਗੇ।
ਠੀਕ ਹੈ।
ਜਿਹੜਾ ਇਲੈਕਸ਼ਨ ਕਮਿਸ਼ਨ ਦਾ ਇੱਕ ਸੀ ਵਿਜਲ ਕਰਕੇ ਇੱਕ ਐਪ ਹੈਗਾ, ਤੁਹਾਨੂੰ ਪਤਾ ਹੋਣਾ, ਤੇ ਜਿੱਥੇ ਆਨਲਾਈਨ ਕੋਈ ਵੀ ਬੰਦਾ ਜਿਹੜਾ ਹੈਗਾ ਉਹ ਕੰਪਲੇਂਟ ਪਾ ਸਕਦਾ ਜਦੋਂ ਉਹਨਾਂ ਨੂੰ ਉਹਨੂੰ ਇਸ ਤਰੀਕੇ ਦੀ ਕੋਈ ਵੀ ਚੀਜ਼ ਸਾਹਮਣੇ ਨਜ਼ਰ ਆਉਂਦੀ ਹੈਗੀ ਜਿਹਦੇ ਰਾਹੀਂ ਵੋਟਾਂ ਵੋਟਰਸ ਨੂੰ ਇਨਫਲੂਐਂਸ ਕੀਤਾ ਜਾ ਰਿਹਾ ਹੈਗਾ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਪੋਲੀਟੀਕਲ ਪਾਰਟੀਆਂ ਵੀ ਉਸ ਤੇ ਕੰਪਲੇਂਟ ਪਾ ਸਕਦੀ ਹੈਗੀ, ਆਮ ਆਦਮੀ ਵੀ ਕੰਪਲੇਂਟ ਪਾ ਸਕਦਾ ਹੈਗਾ।
ਠੀਕ ਹੈ, ਪਾ ਸਕਦਾ ਜੀ।
ਇਸ ਕਰਕੇ ਉਹ ਕਾਫੀ ਜ਼ਿਆਦਾ ਰਿਪੋਰਟਿੰਗ ਦਾ ਸਿਸਟਮ ਹੈਗਾ, ਜਿਹਦੇ ਕਰਕੇ ਇਸ ਤਰੀਕੇ ਦਾ ਕੋਈ ਚਾਂਸ ਨਹੀਂ ਹੁੰਦਾ ਕਿ ਕਿੱਥੇ ਕਿਸੇ ਵੋਟਰ ਨੂੰ ਇਨਫਲੂਐਂਸ ਕੀਤਾ ਜਾ ਸਕੇ ਜਾਂ ਉਹਨੂੰ ਦਬਾਇਆ ਜਾ ਸਕੇ, ਡਰਾਇਆ ਧਮਕਾਇਆ ਜਾ ਸਕੇ। ਤੇ ਅਸੀਂ ਪੂਰਾ ਕਮਿਟਡ ਹਾਂ ਮਾਨਯੋਗ election commission of India the direction ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ, ਤੇ ਉਹ ਅਸੀਂ ਕਰਵਾਵਾਂਗੇ।
ਠੀਕ ਹੈ ਜੀ। ਅੱਛਾ ਸਰ, ਸਪੈਸ਼ਲ ਨਾਕਾਬੰਦੀ ਜਾਂ ਕੋਈ ਫਲੈਗ ਮਾਰਚ ਉਹ ਕਿੱਦਾਂ ਕੱਢੇ ਜਾ ਰਹੇ ਨੇ ਜਾਂ ਕਿੰਨੇ ਕੁ ਟਾਈਮ ਬਾਅਦ ਤੁਸੀਂ ਕਿਹੜੇ ਕਿਹੜੇ ਏਰੀਏ 'ਚ ਕੱਢਦੇ ਹੋ ਤੁਸੀਂ ਜ਼ਿਆਦਾ?
ਜੀ, ਫਲੈਗ ਮਾਰਚ ਜਿੱਦਾਂ ਦੇਖੋ, ਫਲੈਗ ਮਾਰਚ ਜਿੱਦਾਂ ਸਾਡੇ ਕੋਲੇ ਟੀਮ ਆਈ ਵੀ ਹੈਗੀ, ਆਪਣੇ ਬੀਐਸਐਫ ਦੀ ਵੀ ਇੱਕ ਟੀਮ ਆਈ ਵੀ ਹੈ ਕੰਪਨੀ, ਤੇ ਉਹਦੇ ਨਾਲ ਜਿਹੜਾ ਹੈਗਾ ਪਿਛਲੇ ਇੱਕ ਮਹੀਨੇ ਤੋਂ ਜਿਹੜਾ ਅਸੀਂ ਸਾਡਾ ਰੈਗੂਲਰ ਪ੍ਰੈਕਟਿਸ ਚੱਲ ਰਹੀ ਹੈਗੀ ਕਿ ਅਸੀਂ ਡੇਲੀ ਦੇ ਦੋ ਥਾਣੇ ਆਇਡੈਂਟੀਫਾਈ ਕਰਕੇ ਉਹ ਦੋ ਥਾਣਿਆਂ ਦੇ ਜਿੰਨੇ ਵੀ ਵਲਨਰੇਬਲ ਪੁਆਇੰਟਸ ਹੈਗੇ, ਉਹਨਾਂ ਵਲਨਰੇਬਲ ਪੁਆਇੰਟਸ ਤੇ ਡੀਐਸਪੀ ਸਬ ਡਿਵੀਜ਼ਨ, ਸੰਬੰਧਿਤ ਐਸਡੀਐਮ ਤੇ ਜਿਹੜੀ ਆਪਣੀ ਬੀਐਸਐਫ ਦੀ ਇੱਕ ਕੰਪਨੀ ਦਾ ਜਿਹੜਾ ਇੱਕ ਪੋਰਸ਼ਨ ਹੈਗਾ, ਉਹਨੂੰ ਆਪਾਂ ਦੋ ਪਲਾਟੂਨ ਜਾਂ ਤਿੰਨ ਪਲਾਟੂਨ ਦੇ ਪੋਰਸ਼ਨ 'ਚ ਡਿਵਾਈਡ ਕਰਕੇ ਤੇ ਉਹ ਜਿਹੜਾ ਹੈਗਾ ਜਾਂਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਕੌਨਫੀਡੈਂਸ ਬਿਲਡਿੰਗ ਮੈਜਰ ਮੈਂ ਜਿੱਦਾਂ ਤੁਹਾਨੂੰ ਕਿਹਾ ਕਿ ਜਿਹੜੇ ਆਪਣੇ ਵਲਨਰੇਬਲ ਪੁਆਇੰਟਸ ਹੈਗੇ, ਵਲਨਰੇਬਲ ਲੋਕੇਸ਼ਨ ਹੈਗੇ, ਜਿੱਥੇ ਜ਼ਿਆਦਾ ਇਨਫਲੂਐਂਸ ਕਰਨ ਦੇ ਚਾਂਸ ਹੈਗੇ ਵੋਟਰਸ ਨੂੰ, ਉੱਥੇ ਜਾਂਦੇ ਹੈਗੇ, ਫਲੈਗ ਮਾਰਚ ਵੀ ਕਰਦੇ ਹੈਗੇ ਕੌਨਫੀਡੈਂਸ ਬਿਲਡਿੰਗ ਵਾਸਤੇ, ਉਹਨਾਂ ਨਾਲ ਮੀਟਿੰਗ ਵੀ ਕਰਦੇ ਹੈਗੇ, ਉਹਨਾਂ ਨੂੰ ਅਵੇਅਰ ਵੀ ਕਰਦੇ ਹੈਗੇ ਤੇ ਪੂਰੇ ਜ਼ਿਲ੍ਹੇ ਦੇ ਸਾਰੇ ਵਲਨਰੇਬਲ ਪੁਆਇੰਟਸ ਅਸੀਂ ਇੱਕ ਵਾਰ ਕਵਰ ਕਰਾ ਚੁੱਕੇ ਹੈਗੇ, ਉਹਨੂੰ ਵਾਪਸ ਸ਼ੁਰੂ ਕਰ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਜੀ
ਅੱਛਾ ਸਰ, ਮੈਂ ਹੁਣ ਆਪਣੇ ਤੁਹਾਡਾ ਕੋਲ ਸਮਾਂ ਤੁਹਾਡਾ ਬਹੁਤ ਕੀਮਤੀ ਹੈ, ਬਿਜ਼ੀ ਹੋ ਤੁਸੀਂ ਬਹੁਤ, ਸੋ ਮੈਂ ਆਪਣੇ ਆਖਰੀ ਸਵਾਲ ਵੱਲ ਆਉਣਾ।
ਜੀ ਜੀ
babushahi times ਦੇ ਮਾਧਿਅਮ ਰਾਹੀਂ ਤੁਸੀਂ ਹੁਸ਼ਿਆਰਪੁਰ ਦੇ ਵੋਟਰਾਂ ਨੂੰ ਕੋਈ ਸਾਰਥਕ ਸੁਨੇਹਾ ਦੇਣਾ ਚਾਹੁੰਦੇ ਹੋਵੋ?
ਜੀ ਜੀ ਦੇਖੋ, ਆਪਣਾ ਜਿਹੜਾ ਵੋਟ ਦਾ ਅਧਿਕਾਰ ਹੈਗਾ ਉਹ ਸਭ ਤੋਂ ਬੜਾ ਅਧਿਕਾਰ ਹੈਗਾ ਤੇ ਸਭ ਤੋਂ ਬੜੀ ਜ਼ਿੰਮੇਵਾਰੀ ਵੀ ਹੈਗੀ।
ਜੀ
ਮੈਂ babushahi ਦੇ ਰਾਹੀਂ, ਤੁਹਾਡੇ ਰਾਹੀਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਅਪੀਲ ਕਰਨਾ ਚਾਹੂੰਗਾ ਕਿ ਆਪਾਂ ਵੱਧ ਚੜ੍ਹ ਕੇ ਆਪਣੇ ਵੋਟ ਦੇ ਅਧਿਕਾਰ ਦਾ ਵਰਤੋਂ ਕਰੀਏ ਤੇ ਇਸ ਵਾਰ ਦਾ ਟਾਰਗੇਟ ਹੈਗਾ ਸੱਤਰ ਪਰਸੈਂਟ ਤੋਂ ਪਾਰ VOTING ਦਾ, ਬਟ ਮੈਂ ਕਹੂੰ ਆਪਾਂ ਸੱਤਰ ਪਰਸੈਂਟ ਤੋਂ ਪਾਰ ਆਪਾਂ ਅੱਸੀ ਨੱਬੇ ਪਰਸੈਂਟ ਤੱਕ ਉਹਨੂੰ ਲੈ ਕੇ ਜਾਈਏ ਤੇ ਆਪਾਂ ਵੱਧ ਚੜ੍ਹ ਕੇ ਵੋਟ ਦਈਏ ਤੇ ਫ੍ਰੀ ਐਂਡ ਫੇਅਰ ਮੈਨਰ 'ਚ ਆਪਾਂ ਇਲੈਕਸ਼ਨ 'ਚ ਆਪਣਾ ਵੋਟ ਦੇ ਅਧਿਕਾਰ ਦਾ ਪ੍ਰਯੋਗ ਕਰਦੇ ਹੋਏ ਜਿਹੜਾ ਹੈਗਾ ਲੋਕਤੰਤਰ ਦਾ ਜਿਹੜਾ ਆਪਣਾ ਪਰਵ ਹੈਗਾ ਉਹਨੂੰ ਚੰਗੇ ਤਰੀਕੇ ਨਾਲ ਮਨਾਉਂਦੇ ਹੋਏ ਇਸ ਲੋਕਤੰਤਰ ਨੂੰ ਸਟਰੋਂਗ ਕਰੀਏ, ਮਜ਼ਬੂਤ ਕਰੀਏ।
ਜੀ ਲੈ ਕੇ ਜਾਈਏ। ਠੀਕ ਹੈ ਜੀ।
ਤੇ ਇਹ ਤੁਹਾਡੇ ਰਾਹੀਂ ਮੇਰੀ ਆਹੀ ਬੇਨਤੀ ਹੈਗੀ ਸਾਰਿਆਂ ਨੂੰ ਜੀ।
ਠੀਕ ਹੈ ਸਰ, ਤੁਸੀਂ ਆਪਣਾ ਤੁਸੀਂ ਆਪਣੇ ਬਿਜ਼ੀ ਸ਼ਡਿਊਲ 'ਚੋਂ babushahi ਨੂੰ ਟਾਈਮ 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 ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, ਜੈ ਹਿੰਦ।
ਦੋਸਤੋ, ਇਹ ਸੀਗੇ ਸੁਰਿੰਦਰ ਲਾਂਬਾ ਜੀ, ਐਸਐਸਪੀ ਹੁਸ਼ਿਆਰਪੁਰ। ਉਹਨਾਂ ਨੇ ਚੋਣਾਂ ਦਾ ਜਿਹੜਾ ਪੁਲਿਸ ਦੇ ਪ੍ਰਬੰਧ ਨੇ, ਬਿਨਾਂ ਤੁਸੀਂ ਡਰ ਭੈ ਤੋਂ ਆਪਣੀ ਵੋਟ ਦਾ ਇਸਤੇਮਾਲ ਕਰ ਸਕੋ, ਉਹਦੇ ਬਾਰੇ ਬਹੁਤ ਵਿਸਤਾਰਪੂਰਵਕ ਤੇ ਬਹੁਤ ਵਡਮੁੱਲੀ ਜਿਹੜੀ ਜਾਣਕਾਰੀ ਹੈ ਉਹ ਦਿੱਤੀ ਹੈ। ਵੀਡੀਓ ਪਸੰਦ ਆਵੇ ਸ਼ੇਅਰ ਕਰੋ, ਤੁਹਾਡੀ ਕੋਈ ਕੁਆਰੀ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਮੈਂ ਦੀਦਾਰ ਗੁਰਨਾ ਜਲਦੀ ਨਵੇਂ ਮਹਿਮਾਨ ਨਾਲ ਹਾਜ਼ਰ ਹੋਵਾਂਗਾ। ਤਦ ਤੱਕ ਲਈ thank you.
Thank you.